ਲੁਧਿਆਣਾ ਨਗਰ ਨਿਗਮ ਦੀ ਅਣਗਹਿਲੀ ਇੱਕ ਵਾਰ ਫਿਰ ਤੋਂ ਵੇਖਣ ਨੂੰ ਮਿਲੀ ਹੈ, ਜਿਹਦੀਆਂ ਤਾਜ਼ਾ ਤਸਵੀਰਾਂ ਨੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈਆਂ। ਤੁਸੀਂ ਆਪਣੀ ਸਕਰੀਨ ਤੇ ਵੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਸੀਵਰੇਜ ਲਈ ਪੱਟੀ ਗਈ ਇੱਕ ਸੜਕ ਤੇ ਬਣੇ ਵੱਡੇ ਸੀਵਰੇਜ ਦੇ ਪੱਕੇ ਕੀਤੇ ਡਿੱਗ ਵਿੱਚ ਇੱਕ ਮੋਟਰਸਾਈਕਲ ਤੇ ਸਵਾਰ ਪਿਤਾ ਅਤੇ ਉਹਦਾ ਬੱਚਾ ਡਿੱਗ ਗਏ। ਇਹ ਹਾਦਸਾ ਈਸਟਮੈਨ ਚੌਂਕ ਗਿਆਸਪੁਰਾ ਦੇ ਵਿੱਚ ਵਾਪਰਿਆ, ਪਰ ਗਨੀਮਤ ਇਹ ਰਹੀ ਇਸ ਹਾਦਸੇ ਦੌਰਾਨ ਪਿਤਾ ਅਤੇ ਉਸਦੇ ਬੱਚਿਆਂ ਦੀ ਜਾਨ ਬਚ ਗਈ। ਦੱਸਣਯੋਗ ਹੈ, ਇੱਕ ਪਿਤਾ ਸਕੂਲ ਦੀ ਛੁੱਟੀ ਤੋਂ ਬਾਅਦ ਹੀ ਆਪਣੇ ਬੱਚਿਆਂ ਨੂੰ ਮੋਟਰਸਾਈਕਲ ਤੇ ਘਰ ਲੈ ਕੇ ਜਾ ਰਿਹਾ ਸੀ, ਲੇਕਿਨ ਰਸਤੇ ਵਿੱਚ ਸੜਕ ਤੇ ਪੱਟੀ ਹੋਈ ਹੋਣ ਕਾਰਨ ਹੈ ਜਿਹੜੀ ਸੀਵਰੇਜ ਪੈ ਰਿਹਾ ਸੀ, ਵੱਡੇ ਹੋਲ ਦੇ ਵਿੱਚ ਅਚਾਨਕ ਉਸਦਾ ਮੋਟਰਸਾਈਕਲ ਸਲਿੱਪ ਕਰ ਜਾਂਦਾ ਹੈ, ਜਿਸ ਕਾਰਨ ਮੋਟਰਸਾਈਕਲ ਤੇ ਸਵਾਰ ਦੋਵੇਂ ਬੱਚੇ ਅਤੇ ਪਿਤਾ ਹੀ ਉਸ ਹੋਲ ਵਿੱਚ ਡਿੱਗ ਜਾਂਦੇ ਨੇ, ਜਿਹਦੀ ਡੂੰਘਾਈ ਅਠਾਰਾਂ ਤੋਂ ਉੱਨੀ ਫੁੱਟ ਦੱਸੀ ਜਾ ਰਹੀ ਸੀ। ਸੋ ਉੱਥੇ ਮੌਜੂਦ ਲੋਕਾਂ ਨੇ ਤੁਰੰਤ ਹਿੰਮਤ ਕੀਤੀ, ਉਹਨਾਂ ਨੇ ਕਿਸੇ ਤਰੀਕੇ ਨਾਲ ਦੋਹਾਂ ਬੱਚਿਆਂ ਅਤੇ ਪਿਤਾ ਨੂੰ ਬਚਾ ਲਿਆ। ਪਰ ਇਸ ਹਾਦਸੇ ਤੇ ਉੱਥੇ ਰਹਿਣ ਵਾਲੇ ਲੋਕਾਂ ਦਾ ਕਹਿਣਾ ਹੈ ਨਗਰ ਨਿਗਮ ਦੀ ਇਹ ਵੱਡੀ ਅਣਗਹਿਲੀ ਹੈ।
ਈਸਟਮੈਨ ਚੌਂਕ ਤੋਂ ਜਿਹੜੀ ਢੰਡਾਰੀ ਨੂੰ ਸੜਕ ਜਾਂਦੀ ਆ, ਉਹਦੇ ਤੇ ਪਿਛਲੇ ਸਮੇਂ ਤੋਂ ਡਿਵੈਲਪਮੈਂਟ ਦਾ ਕੰਮ ਚੱਲ ਰਿਹਾ, ਉਹਦੇ ਸੜਕ ਬਣ ਰਹੀ ਆ। ਤੇ ਅੱਜ ਇੱਕ ਵਜੇ ਦੇ ਆਸ-ਪਾਸ ਇੱਕ ਨੌਜਵਾਨ ਆਪਣੇ ਬੱਚਿਆਂ ਨੂੰ, ਉਹਦੇ ਬੱਚਿਆਂ ਨੂੰ ਸਕੂਲੋਂ ਲੈਣ ਜਾ ਰਿਹਾ ਸੀ ਤੇ ਲੈ ਕੇ ਵਾਪਸ ਆਇਆ। ਜਦੋਂ ਉਹ ਢੰਡਾਰੀ ਸਕੂਲ ਤੋਂ ਆਪਣੇ ਬੱਚੇ ਵਾਪਸ ਲੈ ਕੇ ਈਸਟਮੈਨ ਚੌਂਕ ਨੂੰ ਆ ਰਿਹਾ ਸੀਗਾ, ਜਦੋਂ ਉਸ Main Hole ਦੇ ਕੋਲ ਪਹੁੰਚਿਆ ਤੇ ਉਹਦਾ ਪੈਰ ਸਲਿੱਪ ਹੋਣ ਦੇ ਨਾਲ ਉਹ ਸਮੇਤ ਆਪਣੇ ਬੱਚਿਆਂ ਦੇ ਉਸ ਵੱਡੇ ਸੀਵਰੇਜ ਦੇ ਵਿੱਚ ਗਿਰ ਗਿਆ, ਜਿਹੜਾ ਸੀਵਰੇਜ ਤਕਰੀਬਨ ਅਠਾਰਾਂ ਵੀਹ ਫੁੱਟ ਡੂੰਘਾ ਵਾ। ਉਹ ਸੀਵਰੇਜ ਜਿਹੜਾ ਜਿਹੜਾ ਡਾਟਾਂ ਦੇ ਨਾਲ ਵੱਡਾ, ਜਿਹਨੂੰ ਸੱਠ ਇੰਚੀ ਕਹਿੰਦੇ, ਸੱਠ ਪੈਂਹਠ ਇੰਚੀ ਜੋ ਵੀ ਮੌਕੇ ਮੁਤਾਬਕ ਹੈਗਾ, ਉਹ ਵੱਡਾ ਸੀਵਰੇਜ ਜਿਹੜਾ ਉਹ ਡਾਟਾਂ ਵਾਲਾ ਪਿਆ ਹੋਇਆ। ਇਹ ਬੜਾ ਵੱਡਾ ਦਰਦਨਾਕ ਹਾਦਸਾ ਜਿਹੜੀ ਅੱਜ ਇਲਾਕੇ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਉਸ ਨੌਜਵਾਨ ਦੀ, ਉਹਦੇ ਬੱਚਿਆਂ ਦੀ ਜਿਹੜੀ ਆ ਜ਼ਿੰਦਗੀ ਬਚ ਗਈ। ਤੇ ਮੈਂ ਸਮਝਦਾ ਕਿ ਜਿੱਥੇ ਪ੍ਰਸ਼ਾਸਨ ਜ਼ਿੰਮੇਵਾਰ ਹੈ ਇਹੋ ਜਿਹੇ ਹਾਦਸਿਆਂ ਦੇ ਵਾਸਤੇ, ਉੱਥੇ ਸਾਡੇ ਇਸ ਇਲਾਕੇ ਦੇ ਜਿਹੜੇ ਐਮ ਐਲ ਏ ਆ ਉਹਨਾਂ ਨੂੰ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਕਿ ਲੋਕਾਂ ਦੀ ਜਾਨ ਦੇ ਨਾਲ ਖਿਲਵਾੜ ਨਾ ਹੋਵੇ। ਤੇ ਉਹ ਆਮ ਆਦਮੀ ਪਾਰਟੀ ਬਹੁਤ ਵੱਡੇ ਦਾਅਵੇ ਤੇ ਕਰਦੀ ਹੈ, ਲੇਕਿਨ ਇਹੋ ਜਿਹੇ ਹਾਦਸੇ ਰੋਕਣ ਵਾਸਤੇ ਕੋਈ ਉਪਰਾਲਾ ਨਹੀਂ ਹੋ ਰਿਹਾ। ਮੈਂ ਕਮਿਸ਼ਨਰ ਸਾਹਿਬ ਨੂੰ ਜ਼ਰੂਰ ਕਹਿਣਾ ਚਾਹੁੰਦਾ ਕਿ ਇਹ ਜਿਹੜੇ ਠੇਕੇਦਾਰ ਹੋਣ ਚਾਹੇ ਕਾਰਪੋਰੇਸ਼ਨ ਦੇ ਮੁਲਾਜ਼ਮ ਹੋਣ, ਉਹਨਾਂ ਦੀ ਅਣਗਹਿਲੀ ਵਾਸਤੇ ਉਹਨਾਂ ਦੇ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਹੈ। ਇੱਕ ਵੀਡੀਓ ਤੁਹਾਨੂੰ ਮੈਂ ਪੇਸ਼ ਵੀ ਕਰੂੰਗਾ, ਉਹ ਵੀਡੀਓ ਜਿਹੜੀ ਆ ਉੱਥੇ ਲੱਗੇ ਹੋਏ ਕੈਮਰਿਆਂ ਦੀ ਫੁਟੇਜ ਆ, ਉਹਦੇ ਆਧਾਰ 'ਤੇ ਮੈਨੂੰ ਜੋ ਇਲਾਕੇ ਦੇ ਲੋਕਾਂ ਨੇ ਦੱਸਿਆ, ਉਹਦੀ ਮੈਂ ਜਾ ਕੇ ਮੌਕੇ 'ਤੇ ਗਿਆ, ਮੌਕਾ ਵੇਖਿਆ ਤੇ ਉਹ ਬਹੁਤ ਵੱਡਾ ਹਾਦਸਾ ਜਿਹੜਾ ਹੁਣ ਬਚ ਗਿਆ। ਤੋ ਮੈਂ ਇਹੀ ਗੱਲ ਕਹੂੰਗਾ ਪ੍ਰਸ਼ਾਸਨ ਨੂੰ, ਵਿਸ਼ੇਸ਼ ਤੌਰ 'ਤੇ ਆਪਣੇ ਇਲਾਕੇ ਦੇ ਐਮ ਐਲ ਏ ਨੂੰ, ਇਹੋ ਜਿਹੇ ਹਾਦਸਿਆਂ ਨੂੰ ਵਾਸਤੇ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ, ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ।
Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।